ਕਹਿੰਦੇ, "ਸਿਮਰ ਬੇਟਾ, ਧਿਆਨ ਰੱਖਿਆ ਕਰ, ਤੇਰੇ ਤੇ ਬੜੀਆਂ ਲੋਕਾਂ ਦੀਆਂ ਨਜ਼ਰਾਂ ਵਾ।" ਤੇ ਅੱਜ ਉਹ ਮੇਰੇ ਖਿਲਾਫ ਖੜੇ ਹੋ ਗਏ। ਮੈਨੂੰ ਬਹੁਤ, ਮਤਲਬ ਤੁਹਾਡੀ ਮੈਂ ਇੰਨੀ ਇੱਜ਼ਤ ਕਰਦੀ ਸੀ, ਪਰ ਹੁਣ ਮੈਨੂੰ ਚੰਗਾ ਨਹੀਂ।
ਜਿੱਥੇ ਕਿ ਦੋਸਤੋ, ਆਰਕੈਸਟਰਾ ਵਾਲੀ ਕੁੜੀ ਵੱਲੋਂ ਵੀ ਸਿੱਧੀਆਂ ਮੁੰਡੇ ਨੂੰ ਗਾਲਾਂ ਕੱਢੀਆਂ ਗਈਆਂ ਤੇ ਮੁੰਡੇ ਵੱਲੋਂ ਨੱਚਦੇ ਨੱਚਦੇ ਕੀਤੀ ਗਈ
ਵਿਆਹ ਕਰਤਾ, ਮੇਰੇ ਪਾਪਾ ਦਾ ਦੂਸਰਾ ਵਿਆਹ ਕਰਤਾ। ਮੇਰੀ ਮੰਮੀ ਦਾ ਨਾਮ ਸੀਗਾ ਜਗਜੀਤ ਕੌਰ ਤੇ ਮੈਂ ਉਹਨਾਂ ਨੂੰ ਬਹੁਤ ਪਿਆਰ ਕਰਦੀ ਹਾਂ। ਤੇ ਉਸ ਤੋਂ ਬਾਅਦ ਜੀ ਜਿਵੇਂ ਹੁੰਦਾ ਹੈ ਆਪਣਾ ਕੀ ਕਹਿੰਦੇ ਉਹਨੂੰ, ਭੂਆ ਨੇ ਪਾਲਿਆ, ਚਲੋ ਆਪਣਾ ਹੈ ਨਾ, ਵਿਆਹ ਸ਼ਾਦੀ ਜਦੋਂ ਉਹਨਾਂ ਨੇ ਕਰਾ ਲਈ, ਮੈਂ ਕਾਫੀ ਟਾਈਮ ਜਦੋਂ ਵੱਡੀ ਹੋਈ ਆ, ਮੈਂ ਰੋਸ ਵੀ ਕੀਤਾ ਆਪਣੇ ਡੈਡੀ ਨਾਲ, ਕਾਫੀ ਚਿਰ ਰੋਸ ਕੀਤਾ ਵਾ ਕਿ ਤੁਸੀਂ ਮਤਲਬ ਆਪਦੀ ਫੈਮਿਲੀ ਵੱਖਰੀ ਬਣਾ ਲਈ ਆ, ਸਾਨੂੰ ਮਤਰੇਆ ਕਰਤਾ ਇੱਕਦਮ ਏਦਾਂ ਓਦਾਂ। ਮੈਂ ਕਾਫੀ ਟਾਈਮ ਮੇਰੀ ਡੈਡੀ ਨਾਲ ਬਹੁਤ ਘੱਟ ਬਣਦੀ ਹੈ, ਲੇਕਿਨ ਕੱਢਣ ਵਾਲੇ ਟਾਈਮ ਤੇ ਪਿਆਰ ਜਿਹੜਾ ਹੁੰਦਾ ਨਾ ਅੰਦਰ ਹੁੰਦਾ ਵਾ, ਉਹ ਕਦੀ ਘਟਦਾ ਨਹੀਂ ਹੁੰਦਾ ਪਿਓ ਨਾਲ। ਡੈਡੀ ਦਾ ਸਿਰਫ ਇੱਕ ਹੀ ਗੁੱਸਾ ਸੀਗਾ ਕਿ ਤੁਸੀਂ ਸਾਡੀ ਗੱਲ ਨਹੀਂ ਮੰਨਦੇ ਹੋ, ਵੀ ਆਪਣੀ ਜਗ੍ਹਾ ਸਹੀ ਨੇ, ਕਿ ਜਦੋਂ ਤੁਹਾਨੂੰ ਕਹਿ ਰਹੇ ਅਸੀਂ ਘਰੇ ਆ ਜਾਓ, ਤੁਸੀਂ ਤੇ ਘਰੇ ਕਿਉਂ ਨਹੀਂ?
ਨੱਚਦੇ ਕੀਤੀ ਗਈ ਆਰਕੈਸਟਰਾ ਵਾਲੀ ਨਾਲ ਹਰਕਤ ਪੈ ਗਈ ਮਹਿੰਗੀ। ਜਿੱਥੇ ਕਿ ਦੋਸਤੋ, ਇਹੋ ਜਿਹੀਆਂ ਵੀਡੀਓ ਸੋਸ਼ਲ ਮੀਡੀਆ ਉੱਤੇ ਬੇਹੱਦ ਵਾਇਰਲ ਹੁੰਦੀਆਂ ਰਹਿੰਦੀਆਂ ਹਨ।